ਨਗਰ ਕੌਂਸਲ ਨਾਬਾ ਚ ਨਵੇਂ ਸਾਲ ਦੀ ਆਮਦ ਤੇ ਅਖੰਡ ਪਾਠ ਦੇ ਭੋਗ ਪਾਏ ਗਏ ਕੌਂਸਲ ਪ੍ਰਧਾਨ ਸਜਾਤਾ ਚਾਵਲਾ ਦੀ ਦੇਖ ਰਿਕ ਚੋਇਸ ਧਾਰਮਿਕ ਸਮਾਗਮ ਵਿੱਚ ਹਲਕਾ ਨਾਬਾ ਦੇ ਵਿਧਾਇਕ ਗੁਰਦੇਵ ਸਿੰਘ ਦੇ ਮਾਨਸ਼ਮੂਲੀਜ਼ ਕੀਤੀ ਰਾਗੀ ਸਿੰਘਾਂ ਦੇ ਕੀਰਤਨ ਉਪਰੰਤ ਸਰਵਤ ਦੇ ਭਲੇ ਦੀ ਅਰਦਾਸ ਕਰਦਿਆਂ ਅਖੰਡ ਪਾਠ ਦੇ ਪੂਰਗ ਪਾਈ ਗਏ ਆਈਆਂ ਹੋਈਆਂ ਸ਼ਖਸੀਅਤਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਇਸ ਮੌਕੇ ਵਿਧਾਇਕ ਦੇਵ ਮਾਨ ਅਤੇ ਨਗਰ ਕੌਂਸਲ ਪ੍ਰਧਾਨ ਸੁਜਾਤਾ ਚਾਵਲਾ ਨੇ ਲੋਕਾਂ ਨੂੰ ਨਵੇਂ ਬਰੇ ਦੀਆਂ ਵਧਾਈਆਂ ਦਿੰਦਿਆਂ ਕਿਹਾ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਨਵੇਂ ਬਰੇ 2024 ਦੀ ਸ਼ੁਰੂਆਤ ਕੀਤੀ ਗਈ ਹੈ ਸਭ ਤੋਂ ਪਹਿਲਾਂ ਸਾਰੇ ਨਾਪਾਣ ਨਿਵਾਸੀਆਂ ਨੂੰ ਪੰਜਾਬ ਨਿਵਾਸੀਆਂ ਨੂੰ ਦੇਸ਼ ਔਰ ਵਿਦੇਸ਼ ਦੇ ਵਿੱਚ ਵਸੇ ਸਾਰਿਆਂ ਨੂੰ ਨਵਾਂ ਸਾਲ 2024 ਦੀ ਬਹੁਤ ਬਹੁਤ ਮੁਬਾਰਕਾਂ ਅੱਜ ਇਹ ਨਗਰ ਕੌਂਸਲ ਨਾਪਾ ਦੇ ਵਿੱਚ 25ਵਾਂ ਜਿਹੜਾ ਜੀ ਗੁਰੂ ਸਾਹਿਬ ਦੀ ਅਸ਼ੀਰਵਾਦ ਦੇ ਸਦਕਾ ਖਨਫੜ ਸਾਹਿਬ ਦੇ ਭੋਗ ਪਾਇਆ ਨੇ 25 ਸਾਲ ਹੋ ਗਏ ਲਗਾਤਾਰ ਇਹ ਕਾਰਜ ਰਾਮ ਖਾਨੋ ਜੀ ਕਿਉਂਕਿ 25 ਸਾਲ ਪਹਿਲਾਂ ਬਿਲਡਿੰਗ ਬਣੀ ਸੀ ਅੱਜ 25ਵਾਂ ਜਿਹੜਾ ਜੀ ਸਮਾਗਮ ਨਵੇਂ ਸਾਲ ਦਾ ਇਸ ਬਿਲਡਿੰਗ ਦੇ ਵਿੱਚ ਕਰਵਾਇਆ ਗਿਆ ਪਰ ਮੈਂ ਸਮੁੱਚੀ ਨਗਰ ਕੌਂਸਲ ਨਾਪਾ ਦਾ ਪ੍ਰਧਾਨ ਮੈਡਮ ਸੁਜਾਤਾ ਚਾਵਲਾ ਜੀ ਸਾਰੇ ਐਮਸੀ ਸਾਹਿਬਾਨ ਸਭ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਪੂਰੇ ਪ੍ਰਸ਼ਾਸਨ ਦਾ ਐਸ ਡੀ ਐਮ ਨਾਪਾ ਡੀ ਐਸ ਪੀ ਨਾਪਾ ਔਰ ਜਿਨਨੇ ਸਾਡੇ ਵੀਡੀਓ ਆਫਿਸ ਇਨੇ ਅਲੱਗ-ਅਲੱਗ ਧਾਰੀ ਨੇ ਸਾਰੇ ਸਭ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਬਹੁਤ ਛੇ ਦਿਨ ਕਿਨਾ ਕੰਮ ਕਰ ਰਿਹਾ ਅੱਗੇ ਵੀ ਕੰਮ ਕਰੋ 2024 ਦੇ ਵਿੱਚ ਅਸੀਂ ਸਾਰੇ ਮਿਲ ਕੇ ਨਾਬੇ ਨੂੰ ਇੱਕ ਨਵੇਂ ਮਕਾਮ ਤੇ ਲੈ ਕੇ ਚਲੀ ਔਰ ਪੰਜਾਬ ਦੇ ਵਿੱਚ ਇੱਕ ਵੱਖਰਾ ਜਿਹੜਾ ਜੀ ਨਾਬੇ ਦਾ ਜਿਹੜਾ ਵੱਖਰਾ ਇੱਕ ਮਕਾਮ ਹੋਵੇ ਸੋ ਮੇਰੇ ਵੱਲੋਂ ਸਭ ਨੂੰ ਇੱਕ ਵਾਰ ਫਿਰ ਦਿਲ ਦੀ ਗਹਿਰਾਈਆਂ ਤੋਂ ਨਵੇਂ ਸਾਲ ਦੀ ਬਹੁਤ-ਬਹੁਤ ਮੁਬਾਰਕਬਾਦ ਪਰ ਪ੍ਰਣ ਕਰੀਏ ਕਿ ਅੱਜ ਦੇ ਦਿਨ ਆਪਾਂ ਕੋਈ ਨਾ ਕੋਈ ਐਸਾ ਆਪਣੇ ਆਪ ਨਾਲ ਕੋਈ ਨਾ ਕੋਈ ਪ੍ਰਾਨ ਕਰੀਏ ਕਿ ਅਸੀਂ ਅਸਤਵਾਦੀ ਕੰਮ ਜਿਹੜਾ ਨਹੀਂ ਕਰਨਾ 2023 ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਗੁਸਤਾਖੀਆਂ ਹੋਈਆਂ ਆਣਗੀਆਂ ਮੈਂ ਉਹਦੇ ਲਈ ਮਾਫੀ ਚਾਹੁੰਦੇ ਹਾਂ ਔਰ ਕੋਸ਼ਿਸ਼ ਕਰੀਏ ਕਿ ਹੁਣ 2024 ਦੇ ਵਿੱਚ ਉਹ ਗਲਤੀ ਦੁਬਾਰਾ ਨਾ ਦੁਹਰਾਈਏ ਔਰ ਸਭ ਨੂੰ ਨਾਲ ਲੈ ਕੇ ਸਭ ਦਾ ਵਿਕਾਸ ਕਰੀਏ ਔਰ ਪੰਜਾਬ ਨੂੰ ਭਗੰਤ ਮਾਨ ਸਾਹਿਬ ਦਾ ਸੁਪਨਾ ਜਿਹੜਾ ਹੈ ਰੰਗਲਾ ਪੰਜਾਬ ਬਣਾਉਣ ਦਾ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਲੇ ਪਾਸੇ ਚੱਲੀਏ ਸਰਕਾਰ ਦੇ ਸਰਕਾਰ ਕੀ ਦੇਖੋ 2024 ਬਹੁਤ ਵੱਡਾ ਸਾਲ ਹੈ ਇਸ ਸਾਲ ਦੇ ਵਿੱਚ ਇੱਕ ਤਾਂ ਸਭ ਤੋਂ ਵੱਡੀ ਜਿਹੜੀ ਹੈ ਪੂਰੇ ਦੇਸ਼ ਦੀ ਜਿਹੜੀ ਪੰਚਾਇਤ ਚੁਣੀ ਜਾਣੀ ਹੈ ਯਾਨੀ ਕਿ ਲੋਕ ਸਭਾ ਦੀ ਇਲੈਕਸ਼ਨ ਹੋਣੀ ਹੈ। ਔਰ ਉਸ ਤੋਂ ਬਾਅਦ ਪਿੰਡਾਂ ਦਾ ਜਿਹੜਾ ਬੇਸ ਹੈ ਜੀ ਡੈਮੋਕ੍ਰੇਸੀ ਦਾ ਲੋਕਤੰਤਰ ਦਾ ਉਹ ਹੈ ਜੀ ਪਿੰਡ। ਜਿੱਥੋਂ ਪਿੰਡ ਦਾ ਪੰਚਾਇਤ ਮੈਂਬਰ ਪਿੰਡ ਦਾ ਸਰਪੰਚ ਚੁਣਿਆ ਜਾਂਦਾ ਉਹਦੀ ਇਲੈਕਸ਼ਨ ਵੀ ਇਸੇ ਸਾਲ ਚ ਹੈ। ਉਸ ਤੋਂ ਬਾਅਦ ਅਗਲਾ ਸਟੈਪ ਹੈ ਜੀ ਬਲਾਕ ਸੰਪਤੀ ਜ਼ਿਲ੍ਹਾ ਪ੍ਰੀਸ਼ਦ ਉਹ ਇਲੈਕਸ਼ਨ ਵੀ ਇਸੇ ਸਾਲ ਚ ਹੀ ਹੈ ਜੀ। ਔਰ ਫਿਰ ਜਿਹੜੇ ਵੱਡੇ ਸ਼ਹਿਰ ਨੇ ਕਾਰਪੋਰੇਸ਼ਨ ਜਿੱਥੇ ਹੈਗੀ ਆ ਉਹ ਇਲੈਕਸ਼ਨ ਵੀ ਇਸ ਸਾਲ ਦੇ ਵਿੱਚ ਹੀ ਆ ਜੀ ਬਹੁਤ ਸਾਰੀਆਂ ਨਗਰ ਕੌਂਸਲ ਦੀਆਂ ਇਲੈਕਸ਼ਨਾਂ ਵੀ ਇਸ ਸਾਲ ਚ ਨੇ ਸੋ ਬਹੁਤ ਅਹਿਮ ਔਰ ਬੜਾ ਮਹੱਤਵਪੂਰਨ ਹੈ ਜੀ 2024 ਔਰ ਇਹਦੇ ਲਈ ਅਸੀਂ ਸਾਰੇ ਮਿਲ ਕੇ ਮਿਹਨਤ ਕਰਾਂਗੇ ਔਰ ਆਮ ਪਾਰਟੀ ਦਾ ਝੰਡਾ ਉਲੰਧ ਕਰਾਂਗੇ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਾਹਿਬ ਦੀ ਦਿਗਵਾਈ ਦੇ ਵਿੱਚ ਸਾਰੇ ਮਿਲ ਕੇ ਪੰਜਾਬ ਲਈ ਕੰਮ ਕਰਾਂਗੇ ਲੋਕ ਸਭਾ ਦੇ ਵਾਸਤੇ ਪਰ ਪਾਸੇ ਬੀਜੇਪੀ ਕਾਲੀ ਨਾਲ ਦਾ ਗੱਟ ਗੱਟ ਇਹ ਤਾਂ ਹੁੰਦਾ ਹੀ ਹੈ ਜੀ ਜਦੋਂ ਇਲੈਕਸ਼ਨ ਹੁੰਦੀ ਆ ਨਾ ਜੀ ਉਦੋਂ ਗੱਠ ਜੋੜ ਹੁੰਦੇ ਵੀ ਨੇ ਗੱਠ ਜੋ ਪਰ ਜਿਹੜਾ ਸਭ ਤੋਂ ਵੱਡੀ ਗੱਲ ਇਹ ਹੈ ਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ ਤੁਸੀਂ ਲੋਕਾਂ ਲਈ ਕਮਿਟਮੈਂਟ ਨਾਲ ਕੰਮ ਕਰੋ ਲੋਕਾਂ ਦੇ ਤੁਸੀਂ ਸਹਾਰਾ ਬਣੋ ਔਰ ਲੋਕਾਂ ਨੂੰ ਜਿਹੜੀ ਤਕਲੀਫ ਆ ਉਹਨੂੰ ਆਪਣੀ ਤਕਲੀਫ ਸਮਝੋ ਇਹ ਫੈਸਲਾ ਲੋਕਾਂ ਨੇ ਕਰਨਾ ਹੈ ਜੀ ਨੀਚੋਂ ਉੱਚ ਕਰੇ ਮੇਰਾ ਗੋਬਿੰਦ ਕਿਤੇ ਕਿਹਨੂੰ ਭਾਗ ਲਾਉਣੇ ਨੇ ਇਹ ਸੱਚੇ ਪਾਤਸ਼ਾਹ ਜਾਣਦਾ ਜੀ ਅਸੀਂ ਸਾਰੇ ਕੋਸ਼ਿਸ਼ ਕਰ ਰਹੇ ਹਾਂ ਮਿਹਨਤ ਕਰ ਰਹੇ ਹਾਂ ਸੱਚੇ ਪਾਤਸ਼ਾਹ ਜਗੂਰ ਫਤ ਸਾਡੇ ਵੱਲੋਂ ਪੂਰੀ ਤਿਆਰੀ ਜੀ ਬਿਲਕੁਲ ਪੂਰੀ ਤਿਆਰੀ ਹੈ। ਡਾਪੀ ਡਿਵੈਲਪਮੈਂਟ ਵਾਸਤੇ ਜੀ ਇੱਕ ਤਾਂ ਸੀਵਰੇਜ ਦਾ ਪ੍ਰੋਜੈਕਟ ਜਿਹੜਾ ਹੈ ਦੀ ਔਰ ਐਸਟੀਪੀ ਜਿਹੜਾ ਹੈ ਗੰਦੇ ਪਾਣੀ ਦਾ ਉਹ ਸਟਾਰਟ ਕਰਨਾ ਹੈ ਇਸ ਸਾਲ ਇਸ ਤੋਂ ਇਲਾਵਾ ਅਸੀਂ ਜਿਹੜਾ ਨਾਬੇ ਨੂੰ ਇੱਕ ਇੰਡੋਰ ਆਡੀਟੋਰੀਅਮ ਸਟੇਡੀਅਮ ਜਿਹੜਾ ਦੀ ਆਡੀਟੋਰੀਅਮ ਜਿਹੜਾ ਉਹਦੀ ਪ੍ਰੋਪੋਜ਼ਲ ਅਸੀਂ ਬਣਾ ਕੇ ਭੇਜੀ ਹੋਈ ਹੈ ਕੋਸ਼ਿਸ਼ ਕਰਾਂਗੇ ਕਿ ਇਸ ਸਾਲ ਉਹਦਾ ਆਗਾਜ਼ ਹੋ ਸਕੇ। ਇਸ ਤੋਂ ਇਲਾਵਾ ਨਾਬੇ ਨੂੰ ਹੋਰ ਅੱਛੇ ਤਰੀਕੇ ਨਾਲ ਸਫਾਈ ਕੀਤੀ ਜਾਵੇ ਨਾਬੇ ਦੀਆਂ ਸਟਰੀਟ ਲਾਈਟਾਂ ਨਾਬੇ ਦੀਆਂ ਗਲੀਆਂ ਨਾਬੇ ਦੀਆਂ ਸੜਕਾਂ ਸਾਰੀਆਂ ਸਾਫ਼ ਸੁਥਰੀਆਂ ਹੋਣ ਔਰ ਜਿੰਨੇ ਇੱਥੇ ادارے ਨੇ ਚਾਹੇ ਉਹ ਧਾਰਮਿਕ ادارے ਨੇ ਚਾਹੇ ਸਿੱਖਿਆ ادارے ਨੇ ਚਾਹੇ ਉਹ ਹਸਪੀਟਲ ਹੈ ਸਾਰਿਆਂ ਨੂੰ ਸਾਫ਼ ਸੁਥਰਾ ਰੱਖੀ ਔਰ ਨਾਬਾ ਇੱਕ ਵੱਖਰਾ ਸ਼ਹਿਰ ਨਜ਼ਰ ਆਵੇ ਸੋ ਇਹ ਕੋਸ਼ਿਸ਼ ਜਿਹੜੀ ਅਸਾਜ ਕਰਾਂਗੇ ਤੇ 25ਵੇਂ ਅਖੰਡ ਸਾਹਿਬ ਦੇ ਭੋਗ ਪਾਏਗੇ ਨੇ ਜੋ ਕਿ ਬਹੁਤ ਹੀ ਖੁਸ਼ੀਆਂ ਦਾ ਦਿਨ ਹੈ ਤੇ ਸਾਰਿਆਂ ਨੂੰ ਮੈਂ ਸਾਰੇ ਨਾਭਾ ਨਿਵਾਸੀ ਨੂੰ ਮੁਬਾਰਕਬਾਦ ਦਿੰਨੀ ਆ ਔਰ ਸਾਰੀ ਨਗਰ ਕੌਂਸਲ ਟੀਮ ਤੇ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੀ ਆ ਕਿ ਅੱਜ ਮੈਂ ਇਸ ਮੌਕੇ ਤੇ ਮਤਲਬ ਇਹ ਬਿਹਰ ਮੈਨੂੰ ਬਖਸ਼ੀ ਹੈ ਕਿ ਅੱਜ 25ਵੇਂ ਅਖੰਡ ਪਾਠ ਦੇ ਭੋਗ ਤੇ ਅਸੀਂ ਇੱਥੇ ਮੌਜੂਦ ਆਂ ਸਾਰੀ ਨਗਰ ਕੌਂਸਲ ਟੀਮ ਜਿਹੜੀ ਹੈਗੀ ਹੈ ਤੇ ਸਾਰੇ ਐਸ.ਡੀ.ਐਮ. ਸਾਹਿਬ ਸਾਰੇ ਬਹੁਤ ਹੀ ਵਧਾਈ ਦੇ ਪਾਤਰ ਨੇ ਤੇ ਪਰਮਾਤਮਾ ਸਭ ਨੂੰ ਚੰਗੀ ਸਜਬੁੱਧੀ ਦੇਵੇ ਚੰਗੀ ਸਿਹਤਦਾਨ ਕਰੇ ਤੇ ਬਾਕੀ ਹੋਰ ਜੇ ਕੋਈ ਸ਼ਮਾ ਯਾਚਨਾ ਜੇ ਕੋਈ ਪੁੱਲਝੁਕ ਹੋਗੀ ਹੋਵੇ ਤਾਂ ਮਾਫੀ ਜਿਵੇਂ ਅੱਗੇ ਕੰਮ ਕਰਦੇ ਆਂ ਕੋਸ਼ਿਸ਼ ਹੈ ਕਿ ਨਵੇਂ ਸਾਲ ਵਿੱਚ ਆਂਦੇ ਸਾਲ ਇਸ ਤੋਂ ਵੀ ਵਧੀਆ ਕੰਮ ਕਰਕੇ ਦਿਖਾਵਾਂਗੇ ਨਾ ਬੰਦ ਜਿਹੜੇ-ਜਿਹੜੇ ਵਿਕਾਸਕਾਰ ਜਿਹੜੇ ਮੇਨ ਦੇਖੋ ਜੀ ਨਬਾ ਕੂੜਾ ਮੁਕਤ ਕਰ ਦਿੱਤਾ ਹੈ ਕਿਉਂਕਿ ਪਹਿਲਾਂ ਐਮਐਲਏ ਸਾਹਿਬ ਹੀ ਬਹੁਤ ਲੋਕ ਵੀਡੀਓਜ਼ ਪਾਉਂਦੇ ਹੁੰਦੇ ਸੀਗੇ ਕਿ ਹਰ ਇੱਕ ਜਗ੍ਹਾ ਤੇ ਢੇਰ ਪਏ ਹੁੰਦੇ ਸੀ ਉਹ ਸਾਰੇ ਨਾਬਾ ਨਿਵਾਸੀ ਗਵਾਹ ਨੇ ਕਿ ਨਾਬਾ ਨੂੰ ਕੂੜਾ ਮੁਕਤ ਕਰ ਦਿੱਤਾ ਗਿਆ ਹੈ ਬਾਕੀ ਇੱਕ ਸਵੱਛ ਪਾਣੀ ਦੀ ਸਮੱਸਿਆ ਹੈ ਜਿਹੜੀ ਉਹ ਕੀ ਹੁਣ ਜੋ ਬਹੁਤ ਹੀ ਜਲਦੀ ਦੂਰ ਹੋ ਜਾਵੇਗੀ ਬਾਕੀ ਸਾਰੇ ਸੜਕਾਂ ਵੀ ਬਣਦੀਆਂ ਨੇ ਬਹੁਤ ਹੀ ਚੰਗਾ ਵਿਕਾਸ ਸਾਡੀ ਤਰਫ ਤੋਂ ਹੋ ਰਿਹਾ ਪਰ ਇੱਕ ਸਾਲ ਬਹੁਤ ਘੱਟ ਹੁੰਦਾ 1.5 ਸਾਲ ਬਹੁਤ ਘੱਟ ਹੁੰਦਾ ਤੇ ਆਉਣ ਵਾਲੇ ਅੱਗੇ ਟਾਈਮ ਵਿੱਚ ਤੁਹਾਨੂੰ ਹੋਰ ਵੀ ਤਰੱਕੀ ਦੀਆਂ ਵਾਅਦੇ ਨਾਬਾਂ ਨੂੰ ਲੈ ਕੇ ਜਾਵਾਂਗੇ